ਗੁਰੂ ਜਿਸ ਤਰ੍ਹਾਂ ਜ਼ਿੰਦਗੀ ਜੀਵਨ ਯਾਪਨ ਕਰਨਾ ਚਾਹੁੰਦੇ ਨੇ, ਕਰਦੇ ਨੇ, ਤੇ ਨੈਚੁਰਲੀ ਜਦੋਂ ਮੈਂ ਉਹਨਾਂ ਦਾ ਸਿੱਖ ਹਾਂ, ਮੈਂ ਉਹਨਾਂ ਦੀ ਉਂਗਲ ਪਕੜੀ ਹੈ ਤੇ ਮੈਂ ਉਹਨਾਂ ਦੇ ਹਿਸਾਬ ਨਾਲ ਜੀਣਾ, ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣਾ ਮੇਰਾ ਭਲਾ ਹੈ। ਸੰਤੋਂ ਲਗ ਪਾਈ, ਮੈਂ ਸੰਤਾਂ ਦੇ ਨਾਲ ਲੱਗ ਕੇ ਹੀ ਪਾਨਾ ਵਾਂ ਕੀ ਗਤ, ਮੈਂ ਗਤ ਪਾ ਜਾਣਾ, ਮੇਰੀ ਗਤੀ ਤੇਰੇ ਵੱਲ ਰਹਿੰਦੀ ਹੈ ਜਦੋਂ ਮੈਂ ਸੰਤ ਦੇ ਨਾਲ ਅਟੈਚ ਹੋ ਜਾਣਾ, ਇੱਕ ਨਿਊਟਰਲ ਨਿਰਮਲ ਅਵਸਥਾ ਦੇ ਨਾਲ ਮੈਂ ਜੁੜ ਜਾਣਾ। ਜੋ ਤੁਮ ਦੇ, ਜੋ ਤੁਸੀਂ ਦਿਓਗੇ, ਸੋਈ ਸੁਖ ਪਾਈ, ਉਹ ਹੀ ਜੋ ਤੁਸੀਂ ਦਿੱਤਾ ਉਹਨੂੰ ਹੀ ਮੈਂ ਸੁੱਖ ਹੀ ਸਮਝਣਾ ਹੈ ਤੇ ਸੁੱਖ ਸਮਝ ਕੇ ਹੀ ਐਕਸੈਪਟ ਕਰਨਾ ਹੈ, ਕਿਉਂਕਿ ਤੂੰ ਜੇ ਦਿੱਤਾ ਹੈ। ਇੱਕ ਐਸਾ ਪਲੇਟਫਾਰਮ ਹੈ ਜਿੱਥੇ ਅਸੀਂ ਆਪਣੀ ਗੱਲਾਂ ਕਰ ਸਕਦੇ ਹਾਂ, ਆਪਣੀ ਥਾਟ ਨੂੰ ਐਕਸਪ੍ਰੈਸ ਕਰ ਸਕਦੇ ਹਾਂ। ਸੋ ਇਹਦਾ ਆਪਾਂ ਵੱਧੋ ਵੱਧ ਫਾਇਦਾ ਲਈਏ, ਵੱਧੋ ਵੱਧ ਲੋਕਾਂ ਨੂੰ ਇੱਕ ਦੂਜੇ ਨਾਲ ਜੋੜੀਏ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਹਿੰਮ ਤੇ ਜੁੜੇ, ਜ਼ੂਮ ਮੀਟਿੰਗ ਵਿੱਚ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ ਜੀ, ਤੇ ਜਿਹੜੇ ਸਾਨੂੰ ਯੂਟਿਊਬ ਤੇ ਵੇਖਣ ਲਈ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ। ਤੇ ਇੱਕ ਛੋਟੀ ਜਿਹੀ ਬੇਨਤੀ ਅਸੀਂ ਐਕਸਟਰਾ ਵਾਧੂ ਕਰਨਾ ਚਾਹ ਰਹੇ ਹਾਂ, ਕਿਉਂਕਿ ਸਾਡੇ ਨਾ ਸਬਸਕ੍ਰਾਈਬਰ ਥੋੜੇ ਜਿਹੇ ਘੱਟ ਰਹੇ ਨੇ ਹੁਣ, ਤੇ ਜੇਕਰ ਤੁਸੀਂ ਸਾਰੇ ਜਣੇ ਉਪਰਾਲਾ ਕਰੋ ਤੇ ਸਾਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦੇਵੋ ਔਰ ਕਮੈਂਟ ਵੀ ਵੱਧੋ ਵੱਧ ਕਰੋ। ਜਿਹੋ ਜਿਹੇ ਵੀ ਤੁਹਾਨੂੰ ਠੀਕ ਲੱਗਦਾ ਕਮੈਂਟ ਕਰਨਾ ਹੈ ਜ਼ਰੂਰ ਕਰੋ। ਸਾਨੂੰ ਸਵਾਲ ਹੋਵੇ ਜਾਂ ਸਾਡੀ ਕੋਈ ਗਲਤੀ ਹੋਵੇ ਜਾਂ ਤੁਹਾਡਾ ਕੋਈ ਆਪਣਾ ਪੱਖ ਹੋਵੇ, ਤੁਸੀਂ ਜੁਆਇਨ ਕਰਨਾ ਚਾਹੋ ਜ਼ਰੂਰ ਕਰ ਸਕਦੇ ਹੋ, ਨਹੀਂ ਤਾਂ ਸਾਨੂੰ ਕਮੈਂਟਾਂ ਰਾਹੀਂ ਗੱਲਬਾਤ ਕਰ ਸਕਦੇ ਹੋ। ਸਾਡਾ ਲਿੰਕ ਯੂਟਿਊਬ ਉੱਤੇ ਦਿੱਤਾ ਹੁੰਦਾ ਜ਼ੂਮ ਮੀਟਿੰਗ ਦਾ, ਰੋਜ਼ ਸਵੇਰੇ ਸਾਢੇ ਅੱਠ ਵਜੇ, ਸ਼ਾਮ ਨੂੰ ਛੇ ਵਜੇ। ਤੇ ਇਸ ਵੇਲੇ ਤੁਸੀਂ ਸਕਰੀਨ ਤੇ ਵੇਖ ਰਹੇ ਹੋਵੋਗੇ ਇੱਕ ਸ਼ਬਦ ਲੱਗਾ ਹੋਇਆ ਹੈ ਜਿਸ ਨੂੰ ਅਸੀਂ ਬਲੂ ਵਿੱਚ ਔਰ ਯੈਲੋ ਵਿੱਚ ਕੋਡ ਕੀਤਾ ਹੋਇਆ ਹੈ, ਜਿਹਦੇ ਵਿੱਚ ਛੋਟੇ ਛੋਟੇ ਸਪੇਸ ਛੱਡੀ ਹੋਈ ਹੈ ਵਾਈਟ ਕਲਰ ਨਾਲ। ਇਹ ਅਸੀਂ ਬਾਣੀ ਨੂੰ ਪੜ੍ਹਨ ਵਾਸਤੇ, ਉਹਦਾ ਲਹਿਜਾ ਸਹੀ ਕਰਨ ਵਾਸਤੇ ਛੱਡੀ ਹੈ। ਵੈਸੇ ਤੇ ਬਾਣੀ ਸਾਰੀ ਗਾਇਨ ਦਾ ਵਿਸ਼ਾ ਹੈ, ਪਰ ਹਰ ਕੋਈ ਨਾਲੇ ਤੇ ਗਾ ਨਹੀਂ ਸਕਦਾ, ਨਾਲੇ ਹਰ ਵਕਤ ਅਸੀਂ ਘਰ ਪਾਠ ਕਰਦੇ ਹਾਂ ਜਾਂ ਜਿਸ ਤਰ੍ਹਾਂ ਵੀ ਉੱਥੇ ਗਾਇਨ ਨਹੀਂ ਕਰ ਸਕਦੇ। ਇਸ ਕਰਕੇ ਅਗਰ ਅਸੀਂ ਇਸ ਤਰ੍ਹਾਂ ਜੋੜ ਕੇ ਅੱਖਰ ਪੜ੍ਹਦੇ ਹਾਂ ਤੇ ਸਾਡਾ ਮੰਨਣਾ ਹੈ ਵੀ ਸਾਡੇ ਕੋਲ ਗੁਰੂ ਇੱਕ, ਅਕਾਲ ਪੁਰਖ ਇੱਕ, ਬਾਣੀ ਇੱਕ, ਤੇ ਫਿਰ ਉਹਦੇ ਅਰਥ ਸਾਡੇ ਤੋਂ ਅੱਡ ਅੱਡ ਕਿਉਂ ਹੋ ਜਾਂਦੇ ਨੇ? ਉਸਨੂੰ ਸਹੀ ਕਰਨ ਦੀ ਕੋਸ਼ਿਸ਼ ਵਾਸਤੇ ਅਸੀਂ ਇਹ ਲਹਿਜਾ ਇੱਕ ਬਣਾਉਂਦੇ ਹਾਂ ਆਪਣੇ ਹਿਸਾਬ ਨਾਲ। ਜੇਕਰ ਤੁਹਾਨੂੰ ਲੱਗੇ ਕਿ ਇਹਦੇ ਵਿੱਚ ਕਿਤੇ ਕੋਈ ਕਮੀ ਪੇਸ਼ੀ ਹੈ ਤਾਂ ਜ਼ਰੂਰ ਤੁਸੀਂ ਕਮੈਂਟਾਂ ਰਾਹੀਂ ਜਾਂ ਲਾਈਵ ਜੁੜ ਕੇ ਵੀ ਸਾਨੂੰ ਠੀਕ ਕਰਵਾ ਸਕਦੇ ਹੋ ਜੀ।
ਤੇ ਹੁਣ ਇਸ ਦੇ ਨਾਲ ਹੀ ਮੈਂ ਬੇਨਤੀ ਕਰਾਂਗੀ ਵੀਰ ਪਰਮਵੀਰ ਸਿੰਘ ਜੀ ਨੂੰ ਕਿ ਉਹ ਸ਼ਬਦ ਦਾ ਉਚਾਰਨ ਕਰਨ, ਪਹਿਲੇ ਰੀਡਿੰਗ ਕਰ ਲੈਣ ਤੇ ਫਿਰ ਅਸੀਂ ਸਾਰੇ ਰਲ ਮਿਲ ਕੇ ਸਾਧ ਸੰਗਤ ਵਿਆਖਿਆ ਕਰਾਂਗੇ ਜੀ। ਜੀ ਵੀਰ ਪਰਮਵੀਰ ਸਿੰਘ ਜੀ।
ਜੀ ਭੈਣ ਜੀ, ਜੀ ਭੈਣ ਜੀ, thank you ਜੀ। ਅਹ ਅੱਜ ਦਾ ਜਿਹੜਾ ਸ਼ਬਦ ਹੈ ਉਹ ਅੰਕ ਤਿੰਨ ਸੌ ਛਿਆਸੀ ਦੇ ਉੱਪਰ ਦਰਜ ਹੈ, ਆਸਾ ਰਾਗ ਦੇ ਵਿੱਚ ਹੈ, ਮਹਿਲਾ ਪੰਜਵਾਂ। ਇੱਥੇ ਹੁਣ ਗੁਰੂ ਪਾਤਸ਼ਾਹ ਜੀ ਸਾਨੂੰ ਕਹਿ ਰਹੇ ਨੇ, ਇਹ ਸੰਬੋਧਨ ਕਰ ਰਹੇ ਨੇ, ਸੁਨੇਹਾ ਸਾਡੇ ਵਾਸਤੇ ਹੀ ਹੈ, ਪਰ ਚਲੋ ਪਹਿਲੇ ਪੜ੍ਹਦਾ ਫਿਰ ਮੈਂ ਆਪਣੀ ਸਮਝ ਅੱਗੇ ਰੱਖਦਾ ਜੋ ਮੈਨੂੰ ਜਿੰਨੀ ਕੁ ਮੈਨੂੰ ਸਮਝ ਆਈ। ਆਸਾ ਮਹਿਲਾ ਪੰਜਵਾਂ ਕਹਿ ਰਹੇ ਨੇ, ਜਹਾਂ ਪਠਾਵੋ ਤਹ ਤਹ ਜਾਈ, ਜੋ ਤੁਮ ਦੇਹ ਸੋਈ ਸੁਖ ਪਾਈ, ਸਦਾ ਚੇਰੇ ਗੋਵਿੰਦ ਗੋਸਾਈ, ਤੁਮਰੀ ਕਿਰਪਾ ਤੇ ਤ੍ਰਿਪਤ ਅਘਾਈ। ਰਹਾਉ। ਤੁਮਰਾ ਦੀਆ ਪਹਿਨੋ ਖਾਈ, ਤੋ ਪ੍ਰਸਾਦ ਪ੍ਰਭ ਸੁਖੀ ਵਲਾਈ। ਮਨ ਤਨ ਅੰਤਰ ਤੁਝੈ ਧਿਆਈ, ਤੁਮਰੈ ਲਵੈ ਨਾ ਕੋਊ ਲਾਈ, ਕਹਿ ਨਾਨਕ ਨਿਤ ਇਵੈ ਧਿਆਈ, ਗਤ ਹੋਵੈ ਸੰਤੋਂ ਲਗ ਪਾਈ। ਕਹਿ ਨਾਨਕ ਨਿਤ ਇਵੈ ਧਿਆਈ, ਗਤ ਹੋਵੈ ਸੰਤੋਂ ਲਗ ਪਾਈ। ਜੀ ਜੇ ਕਿਤੇ ਮਾੜਾ ਮੋਟਾ ਜੇ ਮੈਨੂੰ ਲੱਗਿਆ ਜੀ ਕਿਤੇ ਉਚਾਰਨ ਦੇ ਵਿੱਚ ਕੁਝ ਫਰਕ ਹੈ ਤੇ ਪਲੀਜ਼ ਮੈਨੂੰ ਠੀਕ ਕਰਵਾ ਦੇਣਾ, ਤੇ ਮੈਂ ਅੱਗੇ ਆਪਣੀ ਫਿਰ ਸਾਂਝ ਪਾਵਾਂ ਜੀ, ਜਿੰਨੀ ਕੁ ਮੈਨੂੰ ਸੋਝੀ ਹੈ ਫਿਰ ਮੈਂ ਉਸ ਤਰ੍ਹਾਂ ਦੱਸਦਾ।
ਜੀ ਵੀਰ ਜੀ।
ਹਾਂ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ। ਇੱਥੇ ਅੱਜ ਦੇ ਸ਼ਬਦ ਦੇ ਵਿੱਚ ਦੇਖੋ, ਗੁਰੂ ਪਾਤਸ਼ਾਹ ਜੀ ਨੇ, ਪੰਜਵੇਂ ਪਾਤਸ਼ਾਹ ਨੇ ਸਾਨੂੰ ਇੱਕ ਆਪਣੀ ਆਪਣੀ ਨਾਮ ਲੈ ਕੇ, ਜਿਵੇਂ ਕਹਿੰਦੇ ਨੇ ਤੁਝੇ ਧਿਆਈ ਕਿ ਕਤ ਜਾਈ, ਉਹ ਆਪਣੀ ਗੱਲ ਦੱਸ ਰਹੇ ਨੇ। ਪਰ ਸੰਗਤ ਮੈਨੂੰ ਮਾਫ ਕਰਨਾ, ਗੁਰੂ ਪਾਤਸ਼ਾਹ ਜੀ ਆਪ ਜਾਣੀ ਜਾਣ ਸਨ, ਆਪਣੇ ਆਪ ਦੇ ਵਿੱਚ ਸੰਪੂਰਨ ਸਨ, ਤੇ ਇਹ ਹੁਣ ਬੜੱਪਨ ਹੈ, ਵੱਡਾਪਨ ਹੈ ਉਹਨਾਂ ਦਾ ਵੀ ਉਹਨਾਂ ਨੇ ਆਪਣੀ ਗੱਲ ਕਹਿ ਕੇ ਸਾਨੂੰ ਸਾਡੇ ਵਾਸਤੇ ਇੱਕ ਭਲੇ ਦਾ ਕੰਮ ਕੀਤਾ, ਸਾਡਾ ਭਲਾ ਹੋਵੇ ਉਸ ਉਹ ਕੰਮ ਕੀਤਾ ਉਹਨਾਂ ਨੇ। ਤੇ ਇਹਨੂੰ ਮੈਂ ਦੋ ਪੱਖਾਂ ਨਾਲ ਦੇਖਦਾ। ਇੱਕ ਤਾਂ ਗੁਰੂ ਪਾਤਸ਼ਾਹ ਜੀ ਦੱਸ ਰਹੇ ਨੇ, ਮੈਨੂੰ ਸੁਨੇਹਾ ਦੇ ਰਹੇ ਨੇ, ਵੀ ਤੂੰ ਤੂੰ ਵੀ ਇਸ ਤਰ੍ਹਾਂ ਜ਼ਿੰਦਗੀ ਜੀ, ਕਿਉਂਕਿ ਜਦੋਂ ਮੇਰਾ ਗੁਰੂ ਜਿਸ ਤਰ੍ਹਾਂ ਜ਼ਿੰਦਗੀ ਜੀਵਨ ਯਾਪਨ ਕਰਨਾ ਚਾਹੁੰਦੇ ਨੇ, ਕਰਦੇ ਨੇ, ਤੇ ਨੈਚੁਰਲੀ ਜਦੋਂ ਮੈਂ ਉਹਨਾਂ ਦਾ ਸਿੱਖ ਹਾਂ, ਮੈਂ ਉਹਨਾਂ ਦੀ ਉਂਗਲ ਪਕੜੀ ਹੈ ਤੇ ਮੈਂ ਉਹਨਾਂ ਦੇ ਹਿਸਾਬ ਨਾਲ ਜੀਣਾ, ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣਾ ਮੇਰਾ ਭਲਾ ਹੈ। ਤੇ ਇੱਕ ਇਹਦੇ ਨਾਲ ਹੀ ਜਦੋਂ ਮੈਂ ਦੂਜਾ ਪੱਖ ਦੇਖਣਾ ਹੈ ਵੀ ਗੁਰੂ ਪਾਤਸ਼ਾਹ ਮੈਨੂੰ ਇਸ ਤਰ੍ਹਾਂ ਦੀ ਗੱਲ, ਇਸ ਤਰ੍ਹਾਂ ਦਾ ਸੁਨੇਹਾ ਕਿਉਂ ਦੇ ਰਹੇ ਨੇ, ਇਹਦਾ ਮਤਲਬ ਕਿਤੇ ਨਾ ਕਿਤੇ ਕੁਛ ਮੇਰੀ ਕਿਰਤ, ਮੇਰੀ ਰਹਿਣੀ ਬਹਿਣੀ ਸਹਿਣੀ ਕੁਛ ਇਸ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਮੈਂ ਨਹੀਂ ਕਰ ਪਾ ਰਿਹਾ, ਤੇ ਗੁਰੂ ਪਾਤਸ਼ਾਹ ਨੇ ਫਿਰ ਮੈਨੂੰ ਇਹ ਸੁਨੇਹਾ ਦਿੱਤਾ ਹੈ ਵੀ ਪਰਮਵੀਰ ਸਿੰਘ ਸਾਨੀ ਤੂੰ ਐਵੇਂ ਜੀ ਜੀ ਜਿਵੇਂ ਮੈਂ ਤੈਨੂੰ ਸਮਝਾ ਰਿਹਾ। ਹੁਣ ਗੁਰੂ ਪਾਤਸ਼ਾਹ ਜੀ ਆਪਣਾ ਪੱਖ ਆਪਣੇ ਤੇ ਲੈ ਕੇ ਗੱਲ ਮੈਨੂੰ ਸਮਝਾ ਰਹੇ ਨੇ। ਕਿਵੇਂ ਕਹਿੰਦੇ ਨੇ, ਜਹਾਂ ਪਠਾਵੋ ਤਹ ਤਹ ਜਾਈ। ਹੁਣ ਪਹਿਲੀ ਪੰਕਤੀ 'ਚ ਕੀ ਸਮਝ ਆ ਰਿਹਾ? ਪਹਿਲੀ ਪੰਕਤੀ 'ਚ ਸਿਰਫ ਇੰਨਾ ਹੀ ਸਮਝ ਆ ਰਿਹਾ ਵੀ ਜਿੱਥੇ ਪਠਾਵੋ, ਪਠਾਵੋ ਦਾ ਮਤਲਬ ਹੁੰਦਾ ਹੈ ਤਹ ਤਹ ਜਾਈ ਦੇ ਨਾਲ ਜਦੋਂ ਆਪਾਂ ਕਰਦੇ ਹਾਂ, ਇਹਦਾ ਮਤਲਬ ਮੈਨੂੰ ਕਿਧਰੇ ਕਿਧਰੇ ਭੇਜ ਰਹੇ ਨੇ, ਕਿਧਰੇ ਕਿਧਰੇ ਮੈਂ ਜਾ ਰਿਹਾ। ਤੇ ਜਦੋਂ ਮੈਂ ਕਿਧਰੇ ਕਿਧਰੇ ਜਾ ਰਿਹਾ ਦਾ ਮਤਲਬ, ਪਠਾਣ ਦਾ ਮਤਲਬ ਹੈ ਜਿੱਥੇ ਤੂੰ ਮੈਨੂੰ ਭੇਜਿਆ, ਜਿੱਥੇ ਮੈਨੂੰ ਭੇਜਿਆ ਗਿਆ, ਹਲੇ ਤੂੰ ਨਹੀਂ ਆਇਆ ਵੈਸੇ, ਪਰ ਅਗਲੀ ਪੰਕਤੀ 'ਚ ਜਦੋਂ ਆ ਰਿਹਾ ਤੁਮ ਆ ਰਿਹਾ, ਉਹਦੇ ਨਾਲ ਮੇਰੇ ਜ਼ੁਬਾਨ ਤੋਂ ਨਿਕਲਦਾ। ਪਰ ਜੇ ਪਹਿਲੀ ਪੰਕਤੀ ਲਈ ਹੈ, ਜਿੱਥੇ ਜਿੱਥੇ ਭੇਜਿਆ ਜਾ ਰਿਹਾ ਉੱਥੇ ਉੱਥੇ ਮੈਂ ਰਵਾਂ, ਪਠਾਵੋ ਮੈਂ ਰਵਾਂਗਾ, ਰਹਿਣਾ ਹੀ ਹੈ। ਕੀ ਕਹਿੰਦੇ ਨੇ, ਜੋ ਤੁਮ ਦੇ ਸੋਈ ਸੁਖ ਪਾਈ। ਹੁਣ ਜੋ ਤੁਮ ਦੇ ਨਾਲ, ਕਿਉਂਕਿ ਲਾਈਨ ਕੰਪਲੀਟ ਹੁੰਦੀ ਹੈ, ਤੇ ਜੋ ਤੁਮ ਇੱਧਰ ਵੀ ਪਠਾਵੋਂ ਵਾਲੇ ਦੇ ਵਿੱਚ ਵੀ ਆਉਂਦਾ ਵੀ ਜਿੱਥੇ ਤੁਸੀਂ ਮੈਨੂੰ ਭੇਜੋਗੇ ਤੇ ਜਿੱਥੇ ਤੁਸੀਂ ਮੈਨੂੰ ਭੇਜਿਆ ਜਾਂ ਭੇਜਦੇ ਰਹੋਗੇ, ਫਿਊਚਰ ਟੈਂਸ ਵੀ ਆ ਗਿਆ, ਤੇ ਉੱਥੇ ਉੱਥੇ ਮੈਂ ਟਿਕਦਾ ਰਵਾਂਗਾ। ਜੋ ਤੁਮ ਦੇ, ਜੋ ਤੁਸੀਂ ਦਿਓਗੇ, ਸੋਈ ਸੁਖ ਪਾਈ, ਉਹ ਹੀ ਜੋ ਤੁਸੀਂ ਦਿੱਤਾ ਉਹਨੂੰ ਹੀ ਮੈਂ ਸੁੱਖ ਹੀ ਸਮਝਣਾ ਹੈ ਤੇ ਸੁੱਖ ਸਮਝ ਕੇ ਹੀ ਐਕਸੈਪਟ ਕਰਨਾ ਹੈ, ਕਿਉਂਕਿ ਤੂੰ ਜੇ ਦਿੱਤਾ। ਹੁਣ ਹਲੇ ਇੱਥੇ ਤੂੰ ਡਿਫਾਈਨ ਨਹੀਂ ਹੋ ਰਿਹਾ, ਤੂੰ ਕੌਣ, ਜੋ ਤੁਮ ਦੇ, ਹੁਣ ਤੁਮ ਕੌਣ ਹੈ, ਕਿਹਨੂੰ ਕਹਿ ਰਹੇ ਨੇ, ਇੱਥੇ ਡਿਫਾਈਨ ਨਹੀਂ ਹੈ ਸ਼ਬਦਾਂ ਦੇ ਵਿੱਚ, ਪਰ ਸਾਡੀ ਇੱਕ ਸਾਈਕੋਲੋਜੀ ਬਣੀ ਹੈ। ਅੱਗੇ ਆਪਾਂ ਸ਼ਬਦ ਜਦੋਂ ਪੜਾਂਗੇ ਤੇ ਫਿਰ ਕਲੀਅਰ ਹੁੰਦਾ ਹੈ। ਸਦਾ ਚੇਰੇ ਗੋਵਿੰਦ ਗੋਸਾਈ, ਤੁਮਰੀ ਕਿਰਪਾ ਤੇ ਤ੍ਰਿਪਤ ਅਗਾਈ। ਹੁਣ ਰਹਾਉ ਦੀ ਪੰਕਤੀ ਦੇ ਵਿੱਚ ਇਸ਼ਾਰਾ ਕੀਤਾ ਹੈ, ਸਿੱਧਾ ਕਿਹਾ ਸਦਾ ਚੇਰੇ, ਸਦਾ ਤੇਰੇ, ਚੇਰੇ ਦਾ ਮਤਲਬ ਹੁੰਦਾ ਹੈ ਸੇਵਾ ਕਰਨ ਵਾਲਾ, ਗੋਵਿੰਦ ਗੋਸਾਈ, ਚੇਰੇ ਦਾ ਮਤਲਬ ਹੈ ਵੀ ਇਸ ਦੀ ਸੇਵਾ ਕਰਨੀ ਹੈ। ਕਿਸ ਦੀ ਸੇਵਾ ਕਰਨੀ ਹੈ? ਗੋਵਿੰਦ ਗੋਸਾਈ। ਇੱਥੇ ਸੈਂਸ ਆ ਰਹੀ ਹੈ ਕਿਉਂਕਿ ਤੁਮਰੀ ਕਿਰਪਾ ਤੇ ਅੱਗੇ ਆਏਗਾ। ਹੁਣ ਤੁਮਰੀ ਕਿਰਪਾ ਤੇ ਤ੍ਰਿਪਤ ਅਗਾਈ। ਹੁਣ ਇਸ ਨੂੰ ਬੜਾ ਸਮਝਣ ਦੀ ਜ਼ਰੂਰਤ ਹੈ। ਤੁਮਰੀ ਕਿਰਪਾ ਤੇ ਤ੍ਰਿਪਤ ਅਗਾਈ। ਪਹਿਲੇ ਕਹਿਤਾ ਤੂੰ ਜਿੱਥੇ ਜਿੱਥੇ ਵੀ ਮੈਨੂੰ ਭੇਜਿਆ ਜਾਂਦਾ ਹੈ, ਤੁਮ ਜਿੱਥੇ ਭੇਜੋ ਉੱਥੇ ਮੈਂ ਟਿਕ ਜਾਵਾਂਗਾ, ਤੁਸੀਂ ਜੋ ਦਿਓਗੇ ਉਹਨੂੰ ਮੈਂ ਸੁੱਖ ਕਰਕੇ ਮੰਨ ਲਾਂਗਾ। ਫਿਰ ਅੱਗੇ ਕਹਿ ਰਹੇ ਨੇ ਸਦਾ ਚੇਰੇ ਗੋਬਿੰਦ ਗੋਸਾਈ, ਮੈਂ ਗੋਬਿੰਦ ਗੋਸਾਈ, ਹੇ ਗੋਬਿੰਦ, ਹੇ ਗੋਸਾਈ, ਹੇ ਸਭ ਦੇ ਪਾਲਣਹਾਰ। ਇੱਥੇ ਹੇ ਲੱਗ ਰਿਹਾ, ਹੇ ਲੱਗ ਲੱਗ ਇੱਥੇ ਲੱਗੇਗਾ ਕਿਉਂਕਿ ਤੁਮਰੀ ਕਿਰਪਾ ਤੇ ਆ ਰਿਹਾ ਨਾ, ਤੇ ਤੈਨੂੰ ਐਡਰੈਸ ਕੀਤਾ ਜਾ ਰਿਹਾ, ਇੱਕ ਥਰਡ ਪਰਸਨ ਖੜਾ ਕੀਤਾ ਜਾ ਰਿਹਾ, ਇੱਕ ਥਰਡ ਆਇਡੈਂਟੀਟੀ ਖੜੀ ਕੀਤੀ ਜਾ ਰਹੀ ਹੈ, ਉਹਨੂੰ ਗੋਬਿੰਦ ਗੋਸਾਈ ਕਹਿ ਰਹੇ ਨੇ। ਤੁਮਰੀ ਕਿਰਪਾ ਤੇ ਤ੍ਰਿਪਤ ਅਗਾਈ। ਹੁਣ ਉਸੀ ਨੂੰ ਕਹਿ ਰਹੇ ਨੇ ਵੀ ਤੁਹਾਡੀ ਹੀ ਕਿਰਪਾ ਹੈ, ਮੈਂ ਤ੍ਰਿਪਤ ਅਗਾਈ ਹਾਂ। ਮੇਰੀ ਜਿਹੜੀ ਤ੍ਰਿਸ਼ਨਾ ਹੈ ਉਹ ਅਗਾ ਜਾਂਦੀ। ਅਗਾ ਦਾ ਮਤਲਬ ਹੈ ਕੰਪਲੀਟ ਹੋ ਜਾਂਦੀ, ਉਸ ਤੋਂ ਬਾਅਦ ਕੋਈ ਤਾਂਘ ਹੀ ਨਹੀਂ ਰਹਿੰਦੀ, ਉਸ ਤੋਂ ਬਾਅਦ ਕੋਈ ਡਿਮਾਂਡ ਹੀ ਨਹੀਂ ਰਹਿੰਦੀ, ਇੰਨੀ ਪ੍ਰਫੁੱਲਤ ਹੋ ਜਾਂਦੀ, ਜਿਵੇਂ ਰੱਜ ਹੋ ਗਿਆ ਇੱਕ ਆਪਾਂ ਜਦੋਂ ਆਮ ਭਾਸ਼ਾ 'ਚ ਅੱਜ ਕੱਲ੍ਹ ਕਹਿੰਦੇ ਆ। ਇੱਥੇ ਕਹਿ ਰਹੇ ਨੇ ਅਗਾਈ। ਹੁਣ ਇਸ ਪੁਆਇੰਟ ਨੂੰ ਥੋੜਾ ਜਿਹਾ ਇਲੈਬੋਰੇਟ ਕਰਨਾ ਮੈਂ। ਤੁਮਰੀ ਕਿਰਪਾ ਤੇ, ਹੁਣ ਇੱਥੇ ਪਹਿਲਾਂ ਤਾਂ ਤੁਮ ਕਿਹਾ, ਹੁਣ ਤੁਮਰੀ ਕਿਹਾ, ਤੇ ਇੱਥੇ ਕਿਹਨੂੰ ਐਡਰੈਸ ਕਰਦੇ ਨੇ ਇਹ? ਜਿਵੇਂ ਮੈਂ ਕਿਹਾ ਨਾ ਵੀ ਸਾਨੂੰ ਇਹ ਗੱਲ ਕਿਉਂ ਕਹਿ ਰਹੇ ਨੇ ਗੁਰੂ ਪਾਤਸ਼ਾਹ ਜੀ ਨੇ, ਇਹ ਇਸ ਤਰ੍ਹਾਂ ਦੀ ਗੱਲ ਕਿਉਂ ਲਿਖੀ, ਉਹਨੂੰ ਆਪਾਂ ਡਿਫਾਈਨ ਕਰਾਂਗੇ, ਉਹ ਮੈਂ ਬਾਅਦ ਵਿੱਚ ਕਰਦਾ, ਪਹਿਲੇ ਕੰਪਲੀਟ ਕਰ ਲੈਂਦੇ। ਇੱਥੇ ਫਿਰ ਕਹਿ ਰਹੇ ਨੇ ਰਹਾਉ ਤੋਂ ਬਾਅਦ ਤੁਮਰਾ ਦੀਆ ਪੈਨੋ ਖਾਈ। ਤੁਮਰਾ ਮਤਲਬ ਤੁਹਾਡਾ ਦਿੱਤਾ ਹੋਇਆ ਹੀ, ਪੈਨੋ ਖਾਈ ਮੈਂ ਪਾ ਰਿਹਾ ਤੇ ਹੰਡਾ ਰਿਹਾ ਤੇ ਖਾ ਰਿਹਾ। ਤੋ ਪ੍ਰਸਾਦ ਪ੍ਰਭ ਸੁਖੀ ਵਲਾਈ। ਹੁਣ ਤੁਹਾਡੇ ਦਿੱਤੇ ਹੋਏ ਪ੍ਰਸਾਦ, ਯਾਨੀ ਕਿ ਅਹ ਤੁਸੀਂ ਇਹਨੂੰ ਕਿਵੇਂ ਕਹੋਗੇ, ਪ੍ਰਸਾਦ ਦਾ ਮਤਲਬ ਹੋ ਗਿਆ ਨਾ ਅਹ ਤੁਹਾਡੇ ਵੱਲੋਂ ਦਿੱਤਾ ਹੋਇਆ ਹੀ, ਤੁਹਾਡੇ ਵੱਲੋਂ ਦਿੱਤਾ ਹੋਇਆ ਹੀ ਗਿਆਨ ਕਹਿ ਸਕਦੇ ਹਾਂ।
ਤੁਹਾਡੇ ਜੀ।
ਪ੍ਰਸਾਦ ਦੇ ਰੂਪ ਦਾ ਮਤਲਬ ਹੁੰਦਾ ਹੈ ਰਿਜ਼ਲਟ। ਤੇਰਾ ਦਿੱਤਾ ਹੋਇਆ ਵੀ ਜੋ ਕੁਝ ਵੀ ਹੈ ਉਹਨੂੰ ਮੈਂ ਪ੍ਰਸਾਦ ਦੇ ਰੂਪ ਦੇ ਵਿੱਚ ਲੈ ਲਿਆ। ਪ੍ਰਭ ਸੁਖੀ ਵਸਾਈ। ਹੁਣ ਸੁਖੀ ਵਸਾਈ ਫਿਰ ਉਹੀ ਉੱਪਰ ਸੁੱਖ ਪਾਈ ਸੀਗਾ, ਇੱਥੇ ਹੁਣ ਸੁਖੀ ਮਾਫ ਕਰਨਾ, ਸੁਖੀ ਵਲਾਈ। ਵਲਾਈ ਦਾ ਮਤਲਬ ਹੈ ਮੈਂ ਜਿੰਦਾ ਹਾਂ, ਮੈਂ ਉਸ ਤਰ੍ਹਾਂ ਦੀ ਲਾਈਫ ਦੇ ਵਿੱਚ ਰਹਿੰਦਾ ਹਾਂ, ਵਿਲੈ ਵਿਲੈ ਹੋ ਕੇ ਗੁਜ਼ਾਰਦਾ ਹਾਂ, ਮੈਂ ਆਪਣੀ ਜ਼ਿੰਦਗੀ ਐਵੇਂ ਗੁਜ਼ਾਰਦਾ ਹਾਂ ਜਾਂ ਬਤੀਤ ਕਰਦਾ ਹਾਂ ਤੇਰੇ ਪ੍ਰਸਾਦ ਤੋਂ, ਤੇਰੇ ਦਿੱਤੇ ਹੋਏ ਪ੍ਰਸਾਦ ਤੋਂ। ਅੱਗੇ ਕਹਿ ਰਹੇ ਨੇ ਮਨ ਤਨ ਅੰਤਰ ਤੁਝੈ ਧਿਆਈ।
ਤੁਮਰੇ ਲਵੇ ਨਾ ਕੋਊ ਲਾਈ। ਹੁਣ ਮਨ ਤਨ, ਮੇਰੇ ਮਨ ਤੇ ਤਨ ਦੇ ਅੰਦਰ, ਅੰਤਰ, ਅੰਦਰ ਵਿੱਚ ਤੁਝੈ ਧਿਆਈ। ਹੁਣ ਤੈਨੂੰ, ਤੁਝੇ ਦਾ ਮਤਲਬ ਫਿਰ ਤੈਨੂੰ ਧਿਆਈ, ਤੈਨੂੰ ਹੀ ਮੈਂ ਯਾਦ ਕਰਦਾ। ਫਿਰ ਅੱਗੇ ਕਹਿ ਰਹੇ ਨੇ ਤੁਮਰੇ ਲਵੇ ਨਾ ਕੋਊ ਲਾਈ। ਲਵੇ ਦਾ ਸੈਂਸ ਹੁੰਦਾ ਹੈ ਮੇਰੇ ਨੇੜੇ, ਕੋਲ, ਨਜ਼ਦੀਕ, ਨੀਅਰ। ਤੁਮਰੇ ਲਵੇ, ਤੇਰੇ ਨੇੜੇ ਤਾਂ ਕੋਈ ਹੋਰ ਹੈ ਨਹੀਂ। ਤੁਮਰੇ ਲਵੇ ਨਾ ਕੋਊ ਲਾਈ, ਤੇਰੇ ਨੇੜੇ ਹੋਰ ਕੋਈ ਮੈਂ ਲਗਾ ਹੀ ਨਹੀਂ ਸਕਦਾ, ਤੇਰੇ ਨੇੜੇ ਕੋਈ ਹੋਰ ਮੈਂ ਸਮਝ ਨਹੀਂ ਸਕਦਾ, ਤੇਰੇ ਨੇੜੇ ਕੋਈ ਹੋਰ ਮੈਂ ਸੋਚ ਵੀ ਨਹੀਂ ਸਕਦਾ। ਮਤਲਬ ਇੱਥੇ ਨੇੜੇ ਦਾ ਮਤਲਬ ਆ ਰਿਹਾ ਬਰਾਬਰੀ, ਇਕੁਐਲਿਟੀ, ਤੇਰੇ ਬਰਾਬਰ, ਤੇਰੇ ਸਮ ਕਰ ਕੋਈ ਹੋਰ ਮੈਨੂੰ ਨਜ਼ਰ ਨਹੀਂ ਆਉਂਦਾ, ਮੈਂ ਹੋਰ ਕਿਸੇ ਨੂੰ ਲਾ ਨਹੀਂ ਸਕਦਾ। ਕਹੋ ਨਾਨਕ ਨਿਤ ਇਵੇਂ ਧਿਆਈ, ਗਤ ਹੋਵੇ ਸੰਤੋਂ ਲਗ ਪਾਈ। ਹੁਣ ਕਹੇ ਨਾਨਕ, ਨਾਨਕ ਜੀ ਕਹਿ ਰਹੇ ਨੇ, ਪੰਜਵੇਂ ਪਾਤਸ਼ਾਹ ਪੰਜਵੇਂ ਨਾਨਕ ਆਪਣੇ ਆਪ ਨੂੰ ਕਹਿ ਰਹੇ ਨੇ, ਕਹੇ ਨਾਨਕ ਕਹਿ ਰਹੇ ਨੇ, ਹੁਣ ਉਹ ਉਪਦੇਸ਼ ਕਰਦੇ ਨੇ, ਨਿਤ ਹਮੇਸ਼ਾ, ਨਿਤ ਮਤਲਬ ਰੋਜ਼, ਨਿੱਤਾ ਪ੍ਰਤੀ ਨਿਤ, ਇਵੇਂ ਧਿਆਈ, ਐਵੇਂ ਧਿਆਈ, ਕਿਵੇਂ, ਗਤ ਹੋਵੇ ਸੰਤੋਂ ਲਗ ਪਾਈ। ਹੁਣ ਗਤ ਹੋਵੇ ਮਤਲਬ ਕੀ ਹੈ, ਮੇਰੀ ਗਤੀ ਹੋ ਜਾਏ। ਹੁਣ ਗਤੀ ਨੂੰ ਇੱਕ ਪੁਰਾਤਨ ਵਰਡ ਸਮਝ ਕੇ ਆਪਾਂ ਇਹ ਨਾ ਸਮਝ ਲਈ ਵੀ ਮੈਨੂੰ ਮੇਰਾ ਪਾਰ ਉਤਾਰਾ ਹੋ ਜਾਏਗਾ। ਗਤੀ ਦਾ ਮਤਲਬ ਹੈ ਜੋ ਮੈਨੂੰ ਸਮਝ ਆਉਂਦਾ ਵੀ ਮੈਂ ਇਸੀ ਰਸਤੇ ਤੇ ਚੱਲਦਾ ਰਵਾਂ। ਆਪਾਂ ਕਹਿੰਦੇ ਨਾ ਵੀ ਤੇਰੀ ਸਪੀਡ ਕੀ ਹੈ, ਤੇਰੀ ਗਤੀ ਕੀ ਹੈ। ਸੋ ਇੱਥੇ ਗਤ ਹੈ ਦਾ ਮਤਲਬ ਹੈ ਤੇ ਮੈਂ ਇਸ ਰਸਤੇ ਤੇ ਚੱਲਦਾ ਰਵਾਂ, ਹੋਵੇ ਗਤ ਹੋਵੇ ਮੈਂ ਇਸ ਰਸਤੇ ਤੇ ਚੱਲਦਾ ਰਵਾਂ, ਸੰਤਾਂ ਲਗ ਪਾਈ। ਹੁਣ ਸੰਤ ਦਾ ਫਿਰ ਇੱਕ ਵਰਡ ਐਸਾ ਹੈ ਜਿੱਥੇ ਆਪਾਂ ਕਹਿ ਸਕਦੇ ਹਾਂ ਵੀ ਇਹ ਨਿਰੋਲ ਨਿਰਮਲ ਪਰਸਨੈਲਿਟੀ ਵਾਸਤੇ ਆਉਂਦਾ ਹੈ ਸੰਤੋ। ਤੇ ਲਗ ਪਾਈ, ਲਗ ਪਾਈ ਦਾ ਮਤਲਬ ਹੈ ਵੀ ਉੱਥੇ ਹੀ ਮੈਂ ਲੱਗਿਆ ਰਵਾਂ, ਮੈਂ ਲੱਗਿਆ ਰਹਿੰਦਾ ਰਵਾਂ, ਕੰਟੀਨਿਊਸ ਪ੍ਰੋਸੈਸ ਦੇ ਵਿੱਚ ਮੈਂ ਲੱਗਾ। ਪਾਈ ਦਾ ਅਹ, ਜਿਹੜਾ ਇੱਕ ਸ਼ਾਬਦਿਕ ਅਰਥ ਹੈਗਾ, ਆਪਾਂ ਨੂੰ ਇੱਕ ਵੱਡੇ ਸਾਡੇ ਪੈਰਾਂ ਦੇ ਵਿੱਚ ਵੀ ਕਹਿੰਦੇ ਨੇ ਵੀ ਲੱਗ ਪਾਈ, ਮੈਂ ਤੇਰੇ ਪੈਰੀ ਲੱਗਦਾ। ਪਰ ਇੱਥੇ ਜਿਹੜਾ ਹੈ ਲੱਗ ਪਾਈ ਦਾ ਮਤਲਬ ਹੈ ਜਿਵੇਂ ਕੋ ਕਿ ਉੱਪਰ ਸਾਰਾ ਧਿਆਈ ਲਾਈ ਆ ਰਿਹਾ ਨਾ, ਉਸੇ ਤਰ੍ਹਾਂ ਇੱਥੇ ਪਾਈ ਆ ਰਿਹਾ, ਮਤਲਬ ਮੈਂ ਪਾਨਾ ਵਾਂ, ਸੰਤੋਂ ਲੱਗ ਪਾਈ, ਮੈਂ ਸੰਤਾਂ ਦੇ ਨਾਲ ਲੱਗ ਕੇ ਹੀ ਪਾਨਾ ਵਾਂ ਕੀ ਗਤ, ਮੈਂ ਗਤ ਪਾ ਜਾਣਾ, ਮੇਰੀ ਗਤੀ ਤੇਰੇ ਵੱਲ ਰਹਿੰਦੀ ਹੈ ਜਦੋਂ ਮੈਂ ਸੰਤ ਦੇ ਨਾਲ ਅਟੈਚ ਹੋ ਜਾਣਾ, ਇੱਕ ਨਿਊਟਰਲ ਨਿਰਮਲ ਅਵਸਥਾ ਦੇ ਨਾਲ ਮੈਂ ਜੁੜ ਜਾਣਾ। ਕਿਸੇ ਨੇ ਕੋਈ ਡਿਸਕਸ਼ਨ ਕਰਨੀ ਹੈ ਤਾਂ ਜ਼ਰੂਰ ਕਰ ਲੈਣ, ਔਰ ਪੁੱਛਣਾ, ਕੋਈ ਸਵਾਲ ਪੁੱਛਣਾ ਹੈ।
ਹਾਂਜੀ।
ਕੋਈ ਹੈਂਡ ਰੇਜ਼ ਤੇ ਨਹੀਂ ਦੇਖ ਰਹੀ ਹਾਂ ਮੈਂ। ਅਹ, ਹਾਂਜੀ ਵੀਰ ਜੀ, ਠੀਕ ਹੈ ਜੀ?
ਹਾਂਜੀ।
ਹਾਂਜੀ, ਠੀਕ ਹੈ, ਠੀਕ ਹੈ।
ਠੀਕ ਹੋ ਗਈ ਵਿਆਖਿਆ?
ਅੱਛੀ ਹੋ ਗਈ।
ਕਲੀਅਰ ਹੈ ਜੀ?
ਅੱਛੀ।
ਜੀ, ਠੀਕ ਹੈ ਵੀਰ ਜੀ, ਫਿਰ ਸਮਾਪਤੀ ਕਰ ਲੈਂਦੇ ਹਾਂ।
ਠੀਕ ਹੈ ਜੀ, ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਦੇ ਚੈਪਟਰ ਦੇ ਵਿੱਚ ਅੱਜ ਦਾ ਜਿਹੜਾ ਸ਼ਬਦ ਸਾਡੇ ਸਾਹਮਣੇ ਆਇਆ, ਗੁਰੂ ਗੁਰੂ ਪਾਤਸ਼ਾਹ ਜੀ ਦਾ ਜਿਹੜਾ ਹੁਕਮ ਹੈ, ਉਹ ਅਸੀਂ ਅੱਜ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਗੁਰੂ ਪਾਤਸ਼ਾਹ ਜੀ ਨੇ ਸੁਨੇਹਾ ਦਿੱਤਾ ਸਾਨੂੰ ਤੇ ਇਹ ਇੱਕ ਐਸਾ ਪਲੇਟਫਾਰਮ ਹੈ ਜਿੱਥੇ ਅਸੀਂ ਡਿਸਕਸ਼ਨਸ ਕਰਦੇ ਹਾਂ, ਵਿਚਾਰ ਕਰਦੇ ਹਾਂ, ਆਪਣੀ ਆਪਣੀ ਥਾਟਸ ਨੂੰ ਅਹ, ਉਜਾਗਰ ਕਰਦੇ ਹਾਂ, ਇੱਕ ਦੂਜੇ ਨਾਲ ਸਾਂਝ ਕਰਦੇ ਹਾਂ। ਤੇ ਇੱਥੇ ਅਸੀਂ ਕੁਝ ਸਿੱਖਣ ਦੀ ਪ੍ਰਵਿਰਤੀ ਦੇ ਵਿੱਚ ਆਉਂਦੇ ਹਾਂ ਵੀ ਇੱਥੋਂ ਦੀ ਸਾਨੂੰ ਇੱਕ ਦੂਜੇ ਨਾਲ ਬਾਂਹ ਪਕੜ ਕੇ ਕੁਝ ਸਿੱਖਣ ਨੂੰ ਮਿਲ ਜਾਏ, ਕੁਝ ਆਪਣੀਆਂ ਆਪਣੀਆਂ ਥਾਟਸ ਸਾਡੀਆਂ ਕਲੀਅਰ ਹੋ ਜਾਣ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਸਾਨੂੰ YouTube ਤੇ ਦੇਖਦੇ ਆ, ਉਹਨਾਂ ਨੂੰ ਫਿਰ ਇੱਕ ਵਾਰੀ ਰਿਕੁਐਸਟ, ਤੁਸੀਂ ਸਾਡੇ ਕਮੈਂਟਸ ਵੀ ਜ਼ਰੂਰ ਦਿਓ ਤੇ ਸਾਡੇ ਸਬਸਕ੍ਰਾਈਬਰ ਵਾਸਤੇ ਸ਼ੇਅਰ ਜ਼ਰੂਰ ਕਰਦੇ ਰਹੋ ਹਰ ਆਪਣੇ ਭੈਣ ਭਰਾ ਨੂੰ। ਤੇ ਜਦੋਂ ਇਹ ਇੱਕ ਪਲੈਟ- ਐਸਾ ਪਲੇਟਫਾਰਮ ਹੈ ਜਿੱਥੇ ਅਸੀਂ ਆਪਣੀ ਗੱਲਾਂ ਕਰ ਸਕਦੇ ਹਾਂ, ਆਪਣੀ ਥਾਟ ਨੂੰ ਐਕਸਪ੍ਰੈਸ ਕਰ ਸਕਦੇ ਹਾਂ। ਸੋ ਇਹਦਾ ਆਪਾਂ ਵੱਧੋ ਵੱਧ ਫਾਇਦਾ ਲਈਏ, ਵੱਧੋ ਵੱਧ ਲੋਕਾਂ ਨੂੰ ਇੱਕ ਦੂਜੇ ਨਾਲ ਜੋੜੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।